ਅੱਜ ਸਭ ਤੋਂ ਪਹਿਲਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਜਿਹੜੇ ਬਾਪੂ ਜੀ ਤੋਂ ਸ਼- ਅਹ ਸਾਰਾ ਕੁਝ ਸ਼ੁਰੂ ਹੋਇਆ ਸੀ, ਜਿੱਥੋਂ ਇਹ ਤੁਸੀਂ ਜਿਹੜੀ ਵੀਡੀਓ ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ ਵੇਖ ਰਹੇ ਜੇ, ਇਹ ਕਿੱਥੋਂ ਸ਼ੁਰੂ ਹੋਇਆ ਸੀ? ਅੱਜ ਬਾਪੂ ਜੀ ਤੋਂ ਪੁੱਛਣਾ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ। ਮਹਾਰਾਜ ਜੀ, ਵਾਹਿਗੁਰੂ ਜੀ।
ਬਾਪੂ ਜੀ, ਸਭ ਤੋਂ ਪਹਿਲੇ ਤੁਸੀਂ ਜੇ।
ਸੱਤ ਹੈ ਜੀ, ਚੜ੍ਹਦੀ ਕਲਾ ਜੀ। ਮੈਂ
ਤੁਹਾਡੇ ਤੋਂ ਵੇਖ ਲਓ, ਸਾਨੂੰ ਇਹ ਨਹੀਂ ਸੀ ਪਤਾ ਕਿ ਇਹ ਤੁਹਾਡੇ ਤੋਂ ਸ਼ੁਰੂ ਹੋ ਕੇ ਤੇ ਕਿੱਥੋਂ ਤੱਕ ਪਹੁੰਚ ਜਾਣਾ।
ਮਹਾਰਾਜ ਜੀ, ਇਹਦੇ ਕਿ ਇਹਦੇ ਹੁਣ ਇਸ ਵਕਤ ਤੇ ਚਾਰ ਪੰਜ ਸੌ ਹੈਗਾ ਹੀ ਆ।
ਹਾਂਜੀ,
ਹਾਂਜੀ, ਇਹ ਕਿਰਪਾ ਸਤਿਗੁਰ ਦੀ ਹੋ ਗਈ। ਮੈਂ ਜਿਹੜੇ ਮਨ ਚ ਆਂਦਾ ਰਿਹਾ ਨਾ, ਉਹ ਕੁਛ ਇੱਥੇ ਹੁੰਦਾ ਰਿਹਾ ਵਾ।
ਕੀ ਬਾਤ ਹੈ ਜੀ, ਕੀ ਬਾਤ।
ਮੈਂ ਦਿਲ ਚ ਆਂਦਾ ਵੀ ਸਤਿਨਾਮ ਵਾਹਿਗੁਰੂ ਆਖਣਾ ਚਾਹੀਦਾ ਤੇ ਡਿਸ਼ਾਂ ਲੱਗ ਗਈਆਂ, ਪਰਮੇਸ਼ਰ ਨੇ ਲਵਾ ਦਿੱਤੀਆਂ ਨੇ, ਚੜ੍ਹਦੀ ਕਲਾ ਹੋ ਗਈ ਹੈ ਤੇ ਪਰਮੇਸ਼ਰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਤੇ ਬਾਪੂ ਜੀ, ਕਿਸ ਤਰ੍ਹਾਂ ਫਿਰ ਘਰ ਦੇ ਹਾਲਾਤ, ਜਿਸ ਤਰ੍ਹਾਂ ਜਦੋਂ ਪਹਿ- ਅਹ ਤੁਹਾਡਾ ਬੱਚਾ ਚਲਾ ਗਿਆ ਸੀ ਸੰਸਾਰ ਤੋਂ, ਨੂੰਹ ਵੀ ਚਲੀ ਗਈ,
ਹਾਂਜੀ, ਹਾਲਾਤ ਬਹੁਤ ਵਿਗੜ ਗਿਆ ਜੀ, ਬਹੁਤਾ ਹੀ। ਹੁਣ ਤੇ ਇਸ ਵਕਤ ਮੇਰੇ ਘਰਦਿਆਂ ਦਾ ਚੂੜਾ ਵੀ ਟੁੱਟ ਗਿਆ, ਸਾਲ ਹੋ ਗਿਆ, ਉਹ ਨਹੀਂ ਠੀਕ ਹੁੰਦਾ ਪਿਆ। ਹੋਰ ਬੱਚੇ ਆ ਤੇ ਉਹ ਵੀ ਉਹ ਇਸ ਤਰ੍ਹਾਂ ਹੀ ਕਰਦੇ, ਕੁਛ ਨਹੀਂ ਪੜ੍ਹਦੇ ਪੜ੍ਹਦੇ ਕੰਮ ਤੇ ਲਾ ਦਿੱਤਾ ਮੈਂ ਨਿੱਕਿਆਂ ਨਿੱਕਿਆਂ ਨੂੰ। ਬੜੀ ਮੁਸ਼ਕਲ ਹੋ ਗਈ ਹੈ।
ਤੇ ਘਰ 'ਚ ਬਾਪੂ ਜੀ ਐ- ਇਸ ਵੇਲੇ ਹੈ ਕੌਣ ਕੌਣ?
ਹੁਣ ਇਸ ਵਕਤ ਮੇਰੀ ਬੁੱਢੜੀ ਹੈ ਤੇ ਪੋਤੀ ਹੈ ਮੇਰੀ ਘਰ। ਪੋਤਾ ਬਾਜ਼ਾਰ ਨੂੰ ਉੱਥੇ ਕੰਮ ਦੇ ਸਾਹਮਣੇ ਲਾਇਆ, ਕੰਮ ਸਿੱਖਦਾ ਵਾ ਫਰਨੀਚਰ ਦਾ। ਤੇ ਮੈਂ ਤੇ ਇਹੋ ਆਨਾ, ਪਰਮੇਸ਼ਰ ਆਪ ਦੀ ਲੰਬੀ ਉਮਰ ਕਰੇ ਤੇ ਇਸ ਚੜ੍ਹਦੀ ਕਲਾ ਰਵੇ ਤੇ ਦਿੰਦੇ ਰਹੇ, ਆਉਣ ਦੀ ਜਾਂਦੀ ਸੰਗਤ ਦੀ ਸੇਵਾ ਕਰਨ ਰਹੇ। ਹਾਂਜੀ, ਤੇ ਮੈਂ ਹੁਣ ਦਿਲ 'ਚ ਹੋਰ ਸੋਚਣ ਡਿਆ, ਮੈਂ ਕਿਹਾ ਮੈਂ ਜੋ ਮਨ ਚ ਆਖੇ, ਮੈਂ ਪਰਮੇਸ਼ਰ ਹੋਰ ਇਹਨਾਂ ਨੂੰ ਦੂਣੀ ਤਰੱਕੀ 'ਚ ਕਰ ਚੁੱਕਾ ਵਾ।
ਇਹ ਇਹ ਸਾਰੀਆਂ ਤੁਹਾਡੀ ਅਸੀਸਾਂ ਬਾਬਾ ਜੀ।
ਮੈਂ
ਜੇ ਜੇ ਬਾਬਾ ਜੀ ਤੁਸੀਂ ਮੈਨੂੰ ਉਸ ਦੋ ਹਜ਼ਾਰ ਪੰਦਰਾਂ ਦੇ ਵਿੱਚ ਨਾ ਨਾ ਮਿਲਦੇ ਤੇ ਅੱਜ ਇੱਥੇ ਨਹੀਂ ਸੀ ਹੋਣਾ ਸੀ।
ਹਾਂਜੀ ਹਾਂਜੀ
ਅੱਜ ਜਿਸ ਤਰ੍ਹਾਂ ਆ ਬੀਬੀਆਂ ਭੈਣਾਂ ਮਾਤਾਵਾਂ ਸਾਡੀਆਂ ਸਾਡੇ ਪਾਸ ਇੱਥੋਂ Himmat N G O ਤੋਂ ਪਾਸ ਰਾਸ਼ਨ ਲੈ ਕੇ ਜਾ ਰਹੀਆਂ ਵਾ, ਇਹ ਨਹੀਂ ਸੀ ਹੋਣੀਆਂ। ਇੱਥੇ ਕੋਈ Himmat N G O ਦਾ ਨਾਂ ਨਹੀਂ ਸੀ ਹੋਣਾ। ਇਹ ਸਾਰਾ ਕੁਝ ਤੁਹਾਡੇ ਕਰਕੇ, ਇਸੇ ਕਰਕੇ ਮੈਂ ਤੁਹਾਡੇ ਤੁਹਾਡੇ ਤੋਂ ਵੀਡੀਓ ਸ਼ੁਰੂ ਕੀਤੀ ਹੈ।
ਉਹ ਮੈਂ ਮੈਂ ਇਸ ਕਰਕੇ ਕਹਿੰਦਾ ਵੀ ਮੈਂ ਇੱਥੇ ਸਵਾ ਲੱਖ ਫੌਜ ਆਉਂ- ਆਉਂਦੀ ਸੀ, ਮੇਰੇ ਹੁੰਦਿਆਂ ਦੋ ਤਿੰਨ ਵਿਚਾਰੇ ਅੱਖਾਂ ਤੇ ਸੂਰਮੇ ਹੁੰਦੇ ਸੀ, ਉਹ ਚਲੇ ਗਏ।
ਹਾਂਜੀ,
ਹੋਰ ਇੱਥੇ ਆਉਂਦੇ ਜਾਂਦੇ ਵੱਧਦੇ ਵੱਧਦੇ ਵੱਧਦਾ ਪਰਮੇਸ਼ਰ ਨੇ ਬਹੁਤ ਚੜ੍ਹਦੀ ਕਲਾ ਵਿੱਚ ਕਰ ਦਿੱਤਾ ਵਾ।
ਹਾਂ, ਸਹੀ ਗੱਲ ਹੈ, ਸਹੀ ਗੱਲ।
ਤੇ ਹੁਣ ਵੀ ਚਲੋ ਇਹਨਾਂ ਦੇ ਬੱਚੇ ਆ, ਰਾਜੀ ਬਾਜੀ ਰਹਿਣ, ਲੰਬੀਆਂ ਉਮਰਾਂ ਹੋਣ, ਸੁੱਖ ਸ਼ਾਂਤੀ ਹੋਵੇ ਇਹਨਾਂ ਨੂੰ, ਸਿਦਕ ਸੰਤੋਖ ਹੋਵੇ ਇਸ ਪਰਿਵਾਰ ਨੂੰ ਤੇ ਚੜ੍ਹਦੀ ਕਲਾ ਰਵੇ ਇਸ ਸਿੰਘ ਦੀ।
ਧੰਨਵਾਦ। ਇਹ ਇਹ ਬਾਪੂ ਜੀ ਨੇ ਜਿਹਨਾਂ ਜਿਹਨਾਂ ਬਾਪੂ ਜੀ ਤੋਂ ਸਾਰਾ ਕੁਝ ਸ਼ੁਰੂ ਹੋਇਆ ਸੀ। ਇਸ ਬਾਪੂ ਜੀ ਜੇ ਨਾ ਹੁੰਦੇ ਤੇ ਇਹਨਾਂ ਬਾਪੂ ਜੀ ਤੋਂ ਆ ਸਾਰਾ ਜੋ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਸੀ, ਇਹ ਸਾਰਾ ਕੁਝ ਤੁਹਾਨੂੰ ਵੇਖਣ ਨੂੰ ਨਹੀਂ ਸੀ ਮਿਲਣਾ। Himmat N G O ਨਹੀਂ ਸੀ ਹੋਣਾ।
ਇਸੇ ਕਰਕੇ ਇਹਨਾਂ ਬਾਪੂ ਜੀ ਦੇ ਘਰ ਦੇ ਹਾਲਾਤ ਹਜੇ ਵੀ ਇਹਨਾਂ ਦੇ ਘਰ ਦੇ ਹਾਲਾਤ ਬਿਲਕੁਲ ਠੀਕ ਨਹੀਂ ਆ। ਨੌ ਨਹੀਂ ਹੈਗੀ, ਪੁੱਤ ਨਹੀਂ ਹੈਗੇ ਹੈਗਾ, ਚਾਰ ਪੋਤੇ ਪੋਤੀਆਂ ਵਾ ਤੇ ਘਰ ਵਾਲੀ ਚੂਲਾ ਟੁੱਟਣ ਕਰਕੇ ਮੰਜੇ ਤੇ ਪੈ ਗਈ। ਮੈਂ ਥੋੜੇ ਦਿਨਾਂ ਤੱਕ ਤੁਹਾਡੇ ਨਾਲ ਇਹਨਾਂ ਦੇ ਘਰ ਦੇ ਹਾਲਾਤਾਂ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਜ਼ਰੂਰ ਕਰੂੰਗਾ ਤੇ ਇਹਨਾਂ ਦੀ ਵੀਡੀਓ ਸ਼ੇਅਰ ਬਹੁਤ ਜ਼ਿਆਦਾ ਮੰਗੇਗੀ, ਕਿਉਂਕਿ ਇਸ ਬਜ਼ੁਰਗਾਂ ਨੂੰ ਤੁਹਾਡੇ ਸਾਥ ਦੀ ਬੜੀ ਜ਼ਿਆਦਾ ਲੋੜ ਆ। ਅਸੀਂ ਹੋਰਨਾਂ ਪਾਸੇ ਜਾਂਦੇ ਹਾਂ, ਹੁਣ ਅਸੀਂ ਚੱਲਦੇ ਹਾਂ ਬਾਪੂ ਜੀ ਦੇ ਪਾਸ ਕਿ ਜਿਹੜੇ ਜਿਹੜੇ ਬਾਪੂ ਜੀ ਤਕਰੀਬਨ ਲੋਕਡਾਊਨ ਦੇ ਵਿੱਚ ਇਹਨਾਂ ਦੇ ਘਰ ਜਾ ਕੇ ਇਹਨਾਂ ਦਾ ਰਾਸ਼ਨ ਰਾਸ਼ਨ ਕਾਰਡ ਬਣਿਆ ਹਨ। ਬਾਪੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ।
ਬਾਪੂ ਜੀ, ਕਿੰਨਾ ਚਿਰ ਹੋ ਗਿਆ ਲੈਂਦੇ ਨੂੰ ਰਾਸ਼ਨ?
ਹੋ ਗਏ ਦੋ ਤਿੰਨ ਸਾਲ।
ਉਹ ਤੇ ਸਾਹਿਬ ਮੇਰੇ ਖਿਆਲ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਤੁਹਾਡੇ ਘਰੇ ਆਏ ਆ, ਜਦੋਂ ਲੋਕਡਾਊਨ ਲੋਕਡਾਊਨ ਦੋ ਹਜ਼ਾਰ ਵੀਹ ਚ ਲੱਗਾ ਸੀ ਨਾ, ਜਦੋਂ ਘਰੋਂ ਘਰੇ ਤੁਹਾਡੇ ਥੜੇ ਤੇ ਬਹਿ ਕੇ ਤੁਹਾਡਾ ਕਾਰਡ ਬਣਾਇਆ, ਉਹ ਵੀਡੀਓ ਹਜੇ ਤੱਕ ਮੇਰੇ ਕੋਲ ਹੈਗੀ ਹੈ, ਹਨਾ।
ਆਹ ਆਏ ਆ ਉਦੋਂ ਜਦ ਲ- ਹਾਂਜੀ ਹਾਂਜੀ। ਅੱਛਾ ਜੀ।
ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਚੌਵੀ ਮੇਰੇ ਖਿਆਲ ਦੇ ਵਿੱਚ ਚਾਰ ਸਾਲ ਤੋਂ ਉੱਤੇ ਹੋ ਗਏ।
ਹਾਂਜੀ ਹਾਂਜੀ। ਆਹ ਹੋ ਗਿਆ ਨੇ।
ਕਿਸ ਤਰ੍ਹਾਂ ਦਾ ਮਹਿਸੂਸ ਕਰਨ ਦੇ ਜੇ, ਕਿਸ ਤਰ੍ਹਾਂ ਕੋਈ ਅਸੀਸ ਬਖਸ਼ੋ ਕਿ ਜਿਹੜੀਆਂ ਸੇਵਾਵਾਂ ਹੋਰ ਹੋਰ ਕਰ ਸਕੀਏ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਹੀ ਮਹਾਰਾਜ ਬਹੁਤ ਵ- ਚੜ੍ਹਦੀ ਕਲਾ ਮਹਾਰਾਜ ਤੁਹਾਡੀ ਰੱਖੇ।
ਤੇ ਘਰ ਦਾ ਗੁਜ਼ਾਰਾ ਬਾਪੂ ਜੀ, ਜਿੰਨਾ ਕੁ ਰਾਸ਼ਨ ਖੜਦੇ ਜੇ ਤੁਹਾਡਾ ਜਾਂ ਤੁਹਾਡੇ ਜਿਹੜਾ ਕੋਈ ਵੀ ਨਾਲ ਤੁਹਾਡੇ ਨਾਲ ਜੀ ਹੈਗਾ ਵਾ, ਗੁਜ਼ਾਰਾ ਵਧੀਆ ਹੋ ਜਾਂਦਾ ਫਿਰ?
ਉਹਦੀ ਕਿਰਪਾ ਮਹਾਰਾਜ ਦੀ। ਬਹੁਤ ਬਹੁਤ ਚੜ੍ਹਦੀ ਕਲਾ ਮਹਾਰਾਜ।
ਬੜਾ ਬੜਾ ਚੰਗਾ ਲੱਗਾ ਜੀ,
ਤੁਹਾਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ।
ਧੰਨਵਾਦ ਧੰਨਵਾਦ। ਇਹ ਸਨ ਬਾਪੂ ਜੀ ਜਿਹਨਾਂ ਦਾ ਲੋਕਡਾਊਨ ਦੇ ਵਿੱਚ ਰਾਸ਼ਨ ਬਣਿਆ ਸੀ। ਹੁਣ ਅਸੀਂ ਉਸ ਵੀਰ ਦੇ ਕੋਲ ਜਾਂਦੇ ਹਾਂ ਕਿ ਜਿਹੜਾ ਵੀਰ ਅੱਖਾਂ ਤੋਂ ਨੇਤਰਹੀਣ ਆ, ਅੱਖਾਂ ਅੱਖਾਂ ਦੀ ਰੋਸ਼ਨੀ ਨਾਲ ਗੱਲ ਕਰ ਲਈਏ ਸੁਬੇਗ ਸਿੰਘ ਨਾਲ। ਸੁਬੇਗ ਸਿੰਘ ਜੀ, ਸੁਬੇਗ ਸਿੰਘ ਜੀ, ਮੇਰੀ ਆਵਾਜ਼ ਸੁਣਾਈ ਦੇ ਰਹੀ ਤੁਹਾਨੂੰ?
ਹਾਂਜੀ। ਹਾਂਜੀ।
ਤੁਸੀਂ ਇੱਧਰਲੇ ਪਾਸੇ ਵੇਖੋ, ਇੱਧਰਲੇ ਪਾਸੇ, ਇੱਧਰ ਵੇਖ, ਇੱਧਰ ਇੱਧਰ ਇੱਧਰ, ਹਾਂ ਇੱਧਰ, ਕਿਉਂਕਿ ਇਹ ਵੀਰ ਅੱਖਾਂ ਤੋਂ ਨੇਤਰਹੀਣ ਆ, ਇਹ ਕੁਝ ਵੀ ਨਹੀਂ ਵੇਖ ਸਕਦਾ ਕਿ ਇਸ ਇੱਥੇ ਚੱਲ ਕੀ ਰਿਹਾ ਵਾ, ਬਸ ਮਹਿਸੂਸ ਕਰ ਸਕਦਾ ਵਾ ਜਾਂ ਸੁਣ ਸਕਦਾ ਵਾ ਕਿ ਮੇਰੀ ਆਵਾਜ਼ ਜਦੋਂ ਪੈਂਦੀ ਹੈ ਕੋਈ ਫੜ ਕੇ ਇਹਨਾਂ ਨੂੰ ਅੱਗੇ ਅਗਲੇ ਪਾਸੇ ਲੈ ਜਾਂਦੇ ਆ ਤੇ ਆਪਣਾ ਜਿਹੜਾ ਰਾਸ਼ਨ ਲੈ ਕੇ ਆਪਣਾ ਪ੍ਰਸ਼ਾਦਾ ਪਾਣੀ ਚੱਲਦਾ ਕਰਦੇ ਆ। ਅਸੀਂ ਇਹਨਾਂ ਕੋਲ ਪੁੱਛਦੇ, ਵੀਰੇ ਕਿੰਨਾ ਚਿਰ ਹੋ ਗਿਆ ਰਾਸ਼ਨ ਲੈਂਦੇ ਨੂੰ?
ਕਾਫੀ ਚਿਰ ਹੋ ਗਿਆ।
ਕਾਫੀ ਚਿਰ ਹੋ ਗਿਆ। ਦੋ ਹਜ਼ਾਰ ਦੋ ਮੈਂ ਤੁਹਾਨੂੰ ਯਾਦ ਕਰਾ ਦਵਾਂ ਕਿਉਂਕਿ ਉਦੋਂ ਤੁਹਾਡਾ ਭਰਾ ਜਿਹੜਾ ਦੂਜਾ ਸੀ ਉਹ ਵੀ ਜੀਂਦਾ ਸੀ, ਉਹ ਵੀ ਨਾਲ ਖੜਦਾ ਹੁੰਦਾ ਸੀ ਨਾ, ਤੁਹਾਡੀ ਮਾਤਾ ਵੀ ਨਾਲ ਨਾਲ ਆਉਂਦੇ ਹੁੰਦੇ, ਉਹ ਵੀ ਪੂਰਾ ਗਿਆ, ਮਾਤਾ ਵੀ ਪੂਰੀ ਹੋ ਗਈ।
ਹਾਂਜੀ। ਹਾਂਜੀ। ਹਾਂਜੀ, ਉਹ ਵੀ ਪੂਰਾ ਹੋ ਗਿਆ ਕਿ। ਹਾਂ, ਪਾਪਾ ਵੀ ਪੂਰਾ।
ਤੇ ਆਪਣਾ ਆਪਣਾ ਪ੍ਰਸ਼ਾਦਾ ਪਾਣੀ ਵਧੀਆ ਚੱਲੀ ਜਾਂਦਾ ਘਰ?
ਭਰਾ ਵਾਲੀ ਛੋਟੇ ਵਾਲੀ।
ਨਹੀਂ, ਆਪਣਾ ਜਿਹੜਾ ਰਾਸ਼ਨ ਜਿਹੜਾ ਤੁਸੀਂ ਲੈ ਕੇ ਜਾਂਦੇ ਜੇ ਉਹਦੇ ਨਾਲ ਵਧੀਆ ਮਹੀਨਾ ਲੰਘ ਜਾਂਦਾ ਵਧੀਆ ਆਪਣਾ?
ਹਾਂਜੀ। ਹਾਂਜੀ।
ਹਾਂ ਚਲੋ ਠੀਕ ਹੈ, ਧੰਨਵਾਦ। ਹੁਣ ਬਾਪੂ ਜੀ ਨਾਲ ਗੱਲ ਕਰਦੇ ਹਾਂ, ਨਾਲ ਹੀ ਬਾਪੂ ਜੀ ਬੈਠੇ ਆ, ਸਾਡੇ ਨਾਲ ਆਏ ਸੀ, ਸਾਡੇ ਕੋਲ ਆਏ ਸੀ ਤਕਰੀਬਨ ਦੋ ਹਜ਼ਾਰ ਉੱਨੀ ਦੇ ਵਿੱਚ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ?
ਮੇਰੇ ਰਾਮ ਰਾਏ ਤੂੰ ਸੰਤੋਂ ਕਾ ਸੰਤ ਤੇਰੇ।
ਆਹਾ ਹਾ, ਕੀ ਬਾਤ ਹੈ।
ਵਾਹਿਗੁਰੂ।
ਬਾਪੂ ਜੀ, ਕਿੰਨਾ ਚਿਰ ਹੋ ਗਿਆ ਰਾਸ਼ਨ ਲੈਂਦੇ ਨੂੰ?
ਮੈਨੂੰ ਹੋ ਹੀ ਗਏ ਨੇ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ, ਲੋਕਡਾਊਨ ਤੋਂ ਪਹਿਲਾਂ ਹੀ ਲੱਗਾ ਥੋੜ੍ਹਾ ਜਿਹਾ।
ਲੋਕਡਾਊਨ ਤੋਂ ਪਹਿਲਾਂ ਦਾ ਲੱਗਾ ਮੇਰੇ ਖਿਆਲ ਪਹਿਲਾਂ ਦਾ, ਜਦੋਂ ਦੀ ਸਾਡੇ ਕੋਲ ਤਾਂ ਇੱਥੇ ਮੈਨੂੰ ਮੈਨੂੰ ਚੰਗਾ ਯਾਦ ਆ, ਤੁਸੀਂ ਸਾਈਕਲ ਤੇ ਆਏ ਸੀ ਤੇ ਕਬਾੜੀਏ ਦਾ ਕੰਮ ਕਰਦੇ ਸੀ ਨਾ, ਕਬਾੜ ਦਾ, ਹਨਾ?
ਆ ਆਹੋ ਹਾਂ
ਤੇ ਇੱਥੇ ਤੁਸੀਂ ਆਏ ਸੀ ਤੇ ਜਦੋਂ ਮੈਂ ਅੰਦਰ ਬੈਠਾ ਤੇ ਮੈਨੂੰ ਤੁਹਾਡਾ ਚਿਹਰਾ ਹੀ ਬੜਾ ਜ਼ਿਆਦਾ ਵਧੀਆ ਲੱਗਾ।
ਹਾਂ ਹਾਂ।
ਮੈਂ ਕੋਈ ਕੋਈ ਇਨਕੁਆਇਰੀ ਨਹੀਂ ਸੀ ਹੋਈ, ਜਿਸ ਕਰਕੇ ਤੁਹਾਡਾ ਸਾਰਾ ਸਰ ਜਿੰਨਾ ਚਿਰ ਤੱਕ ਮਹਾਰਾਜ ਨੇ ਤੁਹਾਡੀ ਉਮਰ ਬਖਸ਼ੀ ਹੈ, ਉਹਨਾਂ ਚਿਰ ਤੱਕ ਮੈਂ ਰਾਸ਼ਨ ਦੇ ਤੁਹਾਨੂੰ ਮੈਂ ਕਿਹਾ ਸੀ ਕਿ ਰਾਸ਼ਨ ਤੁਹਾਡਾ ਲੱਗ ਜਾਏਗਾ। ਤੇ ਬਾਪੂ ਜੀ, ਠੀਕ ਠਾਕ ਰਾਸ਼ਨ ਦੇ ਨਾਲ ਵਧੀਆ ਗੁਜ਼ਾਰਾ ਹੋ ਜਾਂਦਾ ਜਿੰਨਾ ਕੁ ਰਾਸ਼ਨ ਮਿਲਦਾ?
ਆਹੋ ਜੀ, ਟਾਈਮ ਪਰ ਸਰੀ ਜਾਂਦਾ।
ਸਰੀ ਜਾਂਦਾ।
ਹਾਂ
ਤੇ ਹਰ ਮਹੀਨੇ ਦਸ ਤਰੀਕ ਦੀ ਹਮੇਸ਼ਾ ਉਡੀਕ ਹੁੰਦੀ ਹੈ।
ਹਾਂਜੀ।
ਹਾਂਜੀ, ਠੀਕ ਹੈ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਾ ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਭੈਣ ਭਾਰਤੀ ਕੋ ਜਾਂਦੇ ਹਾਂ, ਮਾਤਾ ਭਾਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ, ਕਿੰਨਾ ਚਿਰ ਹੋ ਗਿਆ ਰਾਸ਼ਨ ਲੈਂਦੇ ਨੂੰ?
ਦੋ ਦੂਜਾ ਸਾਲ ਲੱਗਾ।
ਦੂਜਾ ਸਾਲ ਲੱਗਾ? ਦੂਜਾ ਸਾਲ ਲੱਗਾ, ਠੀਕ ਹੈ। ਤੇ ਕਿਸ ਤਰ੍ਹਾਂ ਦਾ ਗੁਜ਼ਾਰਾ ਵਧੀਆ ਹੋ ਜਾਂਦਾ? ਕੁਝ ਕਹਿਣਾ ਚਾਹੋ?
ਸਾਡੀ ਵੀ ਉਮਰ ਇਹਨਾਂ ਨਾਲ, ਹੋਰ ਕੋਈ ਆਪਣੇ ਪੁੱਤਰ ਧੀਆਂ ਨਹੀਂ ਕਰਦੇ, ਸਕੀਆਂ ਧੀਆਂ ਨਹੀਂ ਕਰਦੀਆਂ, ਤੇ ਇਹਨਾਂ ਸਾਡਾ ਕੋਈ ਰਿਸ਼ਤੇਦਾਰ ਥੋੜੀ, ਕੋਈ ਸਾਡੀ ਇਹਨਾਂ ਦੇ ਹੈ ਥੋੜਾ ਰਿਸ਼ਤੇਦਾਰੀ। ਇਹਨੇ ਸਾਡੀ ਵੀ ਆਪਣੇ ਪੁੱਤਰਾਂ ਨੂੰ ਲੱਗੇ, ਇਹ ਪੁੱਤਰ ਬਣ ਗਏ ਸਾਡੇ, ਦਿਲ ਦੇ ਜ਼ਖਮਾਂ ਨੂੰ ਮਲਮ ਲਾਉਂਦੇ ਪਏ। ਹੋਰ ਅਸੀਂ ਇਹਨਾਂ ਕੋਲ ਕੀ ਮੰਗੀਏ? ਮੇਰਾ ਪਾਣੀ ਰਣਜੀਤ ਨੇ ਲਵਾ ਕੇ ਦਿੱਤਾ, ਇੱਕੀ ਹਜ਼ਾਰ ਰੁਪਈਆ ਲੱਗ ਗਿਆ। ਮੈਂ ਕਿਹਾ ਪਾਣੀ ਤੇ ਬੈਠੀ ਸੀ, ਮੈਂ ਗੰਦਾ ਪਾਣੀ ਪੀਂਦੀ ਸੀ, ਫਲੈਸ਼ ਵਾਲਾ, ਗਾਰ ਵਾਲਾ। ਰਣਜੀਤ ਨੇ ਮੇਰੇ, ਮੈਂ ਉਹਨੇ ਮੇਰੀ ਮੇਰੀ ਉਹਨੂੰ ਉਮਰਾਂ ਲੱਗ ਜਾਣ, ਸੀਸਾਂ ਮੈਂ ਦੇ ਸਕਦੀ ਹਾਂ, ਹੋਰ ਤਾਂ ਮੈਂ ਕੁਛ ਨਹੀਂ ਦੇ ਸਕਦੀ।
ਮੇਰੇ ਖਿਆਲ ਦੇ ਵਿੱਚ ਉਹਨਾਂ ਨੇ ਤੁਹਾਡਾ ਰਾਸ਼ਨ ਇੱਥੋਂ ਲਵਾਇਆ ਹੈ,
ਨਹੀਂ, ਮੇਰਾ ਰਾਸ਼ਨ ਉਹਨਾਂ ਨੇ
ਜਗਦੀਸ਼ ਨੇ,
ਜਗਦੀਸ਼ ਨਹੀਂ ਆ ਜਿਹੜਾ, ਹਾਂ ਸਿਮਰ ਵਾਲਾ, ਉਹਨਾਂ ਨੇ ਲਵਾਇਆ ਸੀ।
ਜਿਹੜਾ ਮੈਡੀਕਲ ਸਟੋਰ ਵਾਲੇ, ਮੈਡੀਕਲ ਸਟੋਰ। ਹਾਂ ਹਾਂ, ਉਹਨਾਂ ਉਹਨਾਂ ਨੇ ਕਿਹਾ ਸੀ।
ਉਹਨਾਂ ਨੂੰ ਸਾਰੇ ਮੇਰੇ ਘਰ ਗੁਰਵਿੰਦਰ ਵੀ ਸਾਰੇ ਗਏ ਸੀ ਘਰ, ਤੇ ਜਿਹੜੀ ਮੁੰਡੇ ਦੀ ਹਾਲਤ ਸੀ ਉਹਦੀ ਵੀ ਮੂਵੀ ਵੀਡੀਓ ਵੀਡੀਓ ਬਣਵਾਈ ਤੇ ਬਹੁਤ ਅੱਛਾ ਕੀਤਾ।
ਹਾਂ ਹਾਂ ਹਾਂ। ਤੁਹਾਡੇ ਬੱਚੇ ਦਾ ਨਾਂ ਕੀ ਸੀ ਜਿਹੜਾ
ਸਾਗਰ ਸ਼ਰਮਾ।
ਜਿਹੜੀ ਡੈਥ ਹੋ ਗਈ?
ਹਾਂਜੀ, ਪੂਰਾ ਹੋ ਗਿਆ।
ਸਾਗਰ, ਸਾਗਰ ਸੀ ਇਹਨਾਂ ਦੇ ਬੇਟੇ ਦਾ ਨਾਮ, ਜਿਹੜਾ ਕਿ ਨਸ਼ੇ ਦਾ ਆਦੀ ਸੀ ਤੇ ਮਾਂ ਨੂੰ ਖੂਹ 'ਚ ਸੁੱਟ ਗਿਆ ਤੇ ਮਾਂ ਨੂੰ ਦਰ ਦਰ ਦੀਆਂ ਠੋਕਰਾਂ ਖਾਣ ਦੀ ਮਜਬੂਰ ਕਰ ਗਿਆ। ਪਰ ਮਾਤਾ ਇੱਕ ਗੱਲ ਆਂਦੀ ਆ ਕਿ ਜੀ ਜੀਂਦਾ ਰਵੇ ਉਹ ਜਿਹਨੇ ਹਿੰਮਤ ਹੈ ਜੀ, ਇਹਦੇ ਪਾਸੋਂ ਸਾਡਾ ਰਾਸ਼ਨ ਲਵਾਇਆ ਸੀ। ਹੁਣ ਵੇਖੋ, ਅਸੀਸ ਇੱਕ ਸ਼ੇਰ ਦੇ ਰੂਪ ਦੇ ਵਿੱਚ ਜਾਂਦੀ ਨਹੀਂ। ਹੁਣ ਮਾਤਾ ਦੇ ਅੱਖ ਦੇ ਅੱਖਾਂ ਦੇ ਵਿੱਚ ਹੰਝੂ ਤੁਸੀਂ ਵੇਖੇ ਆ, ਉਹ ਹੰਝੂ ਜਿਹੜੇ ਆ ਉਹ ਅਸੀਸ ਬਣ ਕੇ ਨਿਕਲੇ ਆ ਉਸ ਵੀਰ ਲਈ ਜਿਹੜੇ ਵੀਰ ਦਾ ਨਾਂ ਲੈ ਰਹੀ ਆ, ਰਣਜੀਤ ਦਾ। ਮੈਂ ਵੀਰ ਨੂੰ ਜਾਣਦਾ ਨਹੀਂ ਕਿ ਅਨਮੋਲ ਐਨ ਜੀ ਓ ਦਾ ਕੋਈ ਹਿੱਸਾ ਹੋਵੇ ਇਹਨਾਂ ਦਾ, ਤੇ ਉਸ ਉਹ ਉਹਨਾਂ ਨੇ ਸਾਡੇ ਪਾਸ ਗੱਲ ਕੀਤੀ ਕਿ ਇਸ ਮਾਂ ਦਾ ਰਾਸ਼ਨ ਜ਼ਰੂਰ ਲੱਗਣਾ ਚਾਹੀਦਾ, ਤੇ ਉਹ ਨਿਰੰਤਰ ਡੇਢ ਪੌਣੇ ਦੋ ਸਾਲ ਤੋਂ ਹਿੰਮਤ ਐਨ ਜੀ ਓ ਤੋਂ ਪਾਸੋਂ ਰਾਸ਼ਨ ਲੈ ਕੇ ਜਾ ਰਹੇ ਤੇ ਬੜਾ ਅਸੀਸਾਂ ਦਿੰਦੇ ਨੇ। ਇਸੇ ਤਰ੍ਹਾਂ ਅਗਲੇ ਪਾਸੇ ਅਗਲੇ ਪਾਸੇ ਮਿਲਦੇ ਆ ਕਿਸੇ ਭੈਣ ਦੇ ਨਾਲ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਚਾਹੁੰਦਾ ਵਾਂ, ਜਿਨ੍ਹਾਂ ਦੀ ਵੀਡੀਓ ਅਸੀਂ ਨਹੀਂ ਸੀ ਬਣਾਈ। ਭੈਣ ਇੱਕ ਮਿੰਟ ਖੜੇ ਜੇ।
ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਆ ਗਏ ਇਹ ਹਰਗੋਬਿੰਦਪੁਰ ਲੱਗੋ ਆਏ ਨਾ ਤੁਸੀਂ, ਹਨਾ?
ਹਾਂਜੀ।
ਤੇ ਮੇਰੇ ਖਿਆਲ ਦੇ ਵਿੱਚ ਘੰਟਾ ਡੇਢ ਘੰਟਾ ਲੱਗ ਜਾਂਦਾ ਹੋਣਾ।
ਹਾਂਜੀ।
ਤੇ ਕਿੰਨਾ ਕੁ ਕਿਰਾਇਆ ਕਿੰਨਾ ਲੱਗਦਾ?
ਪੈਂਹਠ ਰੁਪਏ ਅੱਡੇ ਤੱਕ ਲੱਗਦਾ ਤੇ ਗਾੜੀ ਇੱਧਰ।
ਵੀਹ ਰੁਪਏ ਇੱਥੋਂ ਲੱਗਦੇ ਆ, ਬਾਕੀ ਪਚਾਸੀ ਰੁਪਏ ਇੱਕ ਪਾਸੇ ਦੇ ਲੱਗਦੇ ਆ।
ਹਾਂਜੀ।
ਤੁਹਾਨੂੰ ਕਿਰਾਇਆ ਵੀ ਨਾਲ ਤੁਹਾਨੂੰ ਮੈਂ ਕਹਿ ਕੇ ਗਿਆ ਸੀ ਕਿ ਕਿਰਾਇਆ ਵੀ ਤੁਹਾਨੂੰ ਨਾਲ ਮਿਲ ਜਾਇਆ ਕਰੇਗਾ।
ਠੀਕ ਹੈ ਜੀ।
ਤੇ ਭੈਣ ਹੁਣ ਹਰ ਮਹੀਨੇ ਦਸ ਤਰੀਕ ਨੂੰ ਤੁਸੀਂ ਆਪਣਾ ਟਾਈਮ ਕੱਢ ਕੇ ਜਿਹੜਾ ਵਾ ਸਾਢੇ ਕੁ ਦਸ ਗਿਆਰਾਂ ਵਜੇ ਇੱਥੇ ਪਹੁੰਚ ਜਾਇਆ ਕਰੋ।
ਠੀਕ ਹੈ।
ਕਿ ਜਿਹੜਾ ਇਹ ਭੈਣ ਉਹ ਆ ਜਿਹੜੇ ਜਿਸ ਭੈਣ ਦੇ ਅਸੀਂ ਘਰੇ ਜਾ ਕੇ ਇਨਕੁਆਇਰੀ ਕੀਤੀ ਸੀ ਕਿ ਬੜਾ ਜ਼ਿਆਦਾ ਦੁੱਖ ਸੀ, ਏਸੀ ਵੀ ਲੱਗੇ ਘਰ ਦੇ ਵਿੱਚ ਪਰ ਕਮਾਉਣ ਵਾਲਾ ਨਹੀਂ ਹੈਗਾ। ਇੱਕ ਇੰਨਾ ਸੋਹਣੀ ਸੁਨੱਖੀ ਜੋੜੀ ਸ- ਮੇ- ਇਸ ਮੇਰੀ ਭੈਣ ਦੀ, ਇਹ ਘਰ ਵਾਲਾ ਇੰਨਾ ਜ਼ਿਆਦਾ ਸੋਹਣਾ, ਤੇ ਅਸੀਂ ਮੈਂ ਵੇਖ ਕੇ ਹੈਰਾਨ ਹੋ ਗਿਆ ਕਿ ਉਹ ਸੰਸਾਰ ਤੋਂ ਅਲਵਿਦਾ ਕਹਿ ਗਿਆ। ਮੈਂ ਵੀਡੀਓ ਨਹੀਂ ਸ਼ੇਅਰ ਕੀਤੀ ਕਿਉਂਕਿ ਮੇਰਾ ਮਨ ਨਹੀਂ ਚਾਹਿਆ ਕਿ ਮੈਂ ਇਹਨਾਂ ਦੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਰੱਖਾਂ, ਕਿਉਂਕਿ ਘਰ ਦੇ ਵਿੱਚ ਏਸੀ ਲੱਗੇ ਆ, ਘਰ ਦੇ ਵਿੱਚ ਚੰਗਾ ਘਰ ਵਾ, ਸੋਹਣਾ ਘਰ ਆ, ਸੋਹਣਾ ਸਾਰਾ ਕੁਝ ਹੈਗਾ ਵਾ, ਬਸ ਇੱਕ ਚੀਜ਼ ਦੀ ਕਮੀ, ਕਮਾਉਣ ਵਾਲਾ ਨਹੀਂਗਾ। ਦੋ ਬੇਟੀਆਂ ਤੇ ਇੱਕ ਕਾਕਾ ਵਾ, ਤੇ ਜਿਹੜਾ ਕਿ ਘਰ ਦੇ ਵਿੱਚ ਕਮਾ ਕੇ ਲਿਆਉਣ ਵਾਲਾ ਇਸ ਸੰਸਾਰ ਤੋਂ ਅਲਵਿਦਾ ਦੋ ਹਜ਼ਾਰ ਤੇਈ ਦੇ ਅੱਠਵੇਂ ਮਹੀਨੇ ਚਲਾ ਗਿਆ।
ਹਾਂਜੀ ਹਾਂਜੀ।
ਅੱਠਵੇਂ ਮਹੀਨੇ ਦੇ ਵਿੱਚ ਨਹਾਉਣ ਗਏ ਆ ਤੇ ਇਸ਼ਨਾਨ ਕਰਨ ਤੋਂ ਬਾਅਦ ਬਾਹਰ ਨਹੀਂ ਨਿਕਲੇ, ਬਾਥਰੂਮ ਦੇ ਵਿੱਚ ਡਿੱਗੇ। ਉੱਥੋਂ ਫਿਰ ਹਸਪਤਾਲ ਚੁੱਕ ਕੇ ਖੜਿਆ ਵਾ, ਚੁੱਕ ਕੇ ਖੜਿਆ ਤਾਂ ਆਂਦੇ ਕਿ ਮ੍ਰਿਤਕ ਕਰਾਰ ਕਰਤਾ ਕਿ ਡੈਥ ਹੋ ਚੁੱਕੀ ਹੈ। ਹੁਣ ਭੈਣ ਜਾਵੇ ਤੇ ਜਾਵੇ ਕਿੱਥੇ? ਪਰ ਇੱਕ ਗੱਲ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਆ, ਔਖੀ ਆ ਸੌਖੀ ਆ, ਪਰ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਸਹੁਰੇ ਪਰਿਵਾਰ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਰੱਖਿਆ ਇਹਨਾਂ, ਜੋ ਮੈਂ ਘਰ ਦੇ ਵਿੱਚ ਹਾਲਾਤ ਵੇਖੇ। ਇਸੇ ਕਰਕੇ ਉਹਨਾਂ ਸਹੁਰੇ ਪਰਿਵਾਰਾਂ ਨੂੰ ਵੀ ਨਮਸਕਾਰ ਆ ਕਿ ਐਸੀਆਂ ਐਸੀਆਂ ਧੀਆਂ ਨੂੰ, ਨਹੀਂ ਤੇ ਸਾਡੇ ਸਮਾਜ ਦੇ ਵਿੱਚ ਕੀ ਹੁੰਦਾ ਵਾ ਕਿ ਬੱਚੇ ਰੱਖ ਕੇ ਜਿਹੜੀ ਨੂੰਹ ਹੁੰਦੀ ਆ ਉਹਨੂੰ ਘਰੋਂ ਬਾਹਰ ਕੱਢ ਦਿੰਦੇ ਆ, ਜਾਂ ਬੱਚਿਆਂ ਸਮੇਤ ਘਰੋਂ ਬਾਹਰ ਕੱਢ ਦਿੰਦੇ ਆ, ਤੇ ਪੇਕੇ ਘਰ ਗੱਲ ਗੱਲ ਨਾਲ ਨਹੀਂ ਲਾਉਂਦੀਆਂ ਭਰਜਾਈਆਂ, ਜਾਂ ਘਰਾਂ ਦੇ ਵਿੱਚ ਭਰਾਵਾਂ ਦੇ ਐਸੇ ਇਸ਼ੂ ਬਣ ਜਾਂਦੇ ਨੇ ਕਿ ਜਿਸ ਕਰਕੇ ਇੱਕ ਘਰ ਦੇ ਵਿੱਚ ਰਹਿਣਾ ਸੰਭਵ ਨਹੀਂ ਹੁੰਦਾ। ਫਿਰ ਉੱਥੇ ਫਿਰ ਉਹ ਜਾਣ ਤੇ ਜਾਣ ਕਿੱਧਰ? ਇਸੇ ਕਰਕੇ ਐਸੀਆਂ ਐਸੀਆਂ ਬੀਬੀਆਂ, ਐਸੀਆਂ ਐਸੀਆਂ ਭੈਣਾਂ ਮੇਰੀਆਂ ਜਿਹੜੀਆਂ ਜਦੋਂ ਦੁਖਿਆਰੀਆਂ ਹੋ ਜਾਂਦੀਆਂ ਨੇ, ਉਦੋਂ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਲਓ ਮਾਤਾ ਰੱਖ ਲਓ। ਇਹ ਹਰ ਮਹੀਨੇ ਆ ਜਾਇਆ ਕਰੋ, ਹਰ ਮਹੀਨੇ, ਹਰ ਮਹੀਨੇ ਆ ਜਾਇਆ ਕਰੋ, ਹਰ ਮਹੀਨੇ, ਹਰ ਮਹੀਨੇ ਇਸ ਤਰੀਕ ਨੂੰ ਦਸ ਤਰੀਕ ਨੂੰ ਗਿਆਰਾਂ ਵਜੇ ਸਾਢੇ ਦਸ ਵਜੇ ਪਹੁੰਚ ਜਾਇਆ ਕਰੋ। ਕਿੰਦੇ ਨੇ ਅਹ, ਕਿੰਦੇ ਨੇ ਯਾਦ ਕਰਾਤਾ ਸੀ ਤੁਹਾਨੂੰ?
ਆਹੋ, ਕਿੰਨਾ ਘਰ ਗਿਆ ਸੀ।
ਹਾਂ, ਕ- ਘਰ ਗਿਆ ਹਨਾ।
ਹਾਂ, ਘਰੇ ਗਿਆ ਸੀ ਉਹ।
ਹਾਂ ਹਾਂ, ਉਹਨੂੰ ਉਹਨੂੰ ਮੈਂ ਫੋਨ ਕਰਤਾ ਸੀ ਉਹਨੂੰ ਮੈਂ।
ਹਾਂਜੀ।
ਹਾਂ, ਤੇ ਤੁਸੀਂ ਹਰ ਮਹੀਨੇ ਹੁਣ ਤੁਸੀਂ ਜ਼ਿਆਦਾ ਤੁਰਿਆ ਫਿਰਿਆ ਨਹੀਂ ਕਰਨਾ।
ਅੱਛਾ ਜੀ।
ਰਾਸ਼ਨ ਤੁਹਾਨੂੰ ਪੂਰੇ ਮਹੀਨੇ ਦਾ ਰਾਸ਼ਨ ਤੁਹਾਨੂੰ ਮਿਲ ਗਿਆ ਦੋਵਾਂ ਜੀਆਂ ਨੂੰ।
ਚੰਗਾ ਜੀ।
ਹੁਣ ਜਿਹੜਾ ਹਰ ਮਹੀਨੇ ਜਿਹੜਾ ਵਾ ਦਸ ਤਰੀਕ ਨੂੰ ਇੱਥੇ ਆ ਜਾਇਆ ਕਰੋ, ਤੇ ਜ਼ਿਆਦਾ ਬਾਪੂ ਨੂੰ ਲੈ ਕੇ ਫਿਰਨਾ ਨਹੀਂ ਹੈ, ਬਾਪੂ ਦੀ ਸਿਹਤ ਮਾੜੀ ਹੋ ਜਾਣੀ ਹੋਰ।
ਅੱਛਾ ਜੀ।
ਠੀਕ ਹੈ?
ਚੰਗਾ ਜੀ।
ਚੰਗਾ ਬਾਪੂ ਜੀ, ਚੰਗਾ ਜੀ।